ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਮਹਾਨ ਇਤਿਹਾਸਕ ਦਿਹਾੜਾ, ਸਵੇਰੇ ਵੀ ਸੰਖੇਪ ਮਾਤਰ ਇਸ ਵਿਸ਼ੇ ਤੇ ਅਸੀਂ ਵਿਚਾਰ ਕਰਨ ਦਾ ਯਤਨ ਕੀਤਾ ਸੀ, ਜਿਸ ਨੂੰ ਅਸੀਂ ਛੋਟੇ ਘੱਲੂਘਾਰੇ ਦੇ ਨਾਮ ਦੇ ਨਾਲ ਚੇਤਾ ਕਰਦੇ ਹਾਂ। ਛੋਟੇ ਦਾ ਮਤਲਬ ਇਹ ਨਹੀਂ ਵੀ ਕੋਈ ਘੱਟ ਨੁਕਸਾਨ ਹੋਇਆ। 10,000 ਤੋਂ ਵੱਧ ਇੱਕ ਦਿਨ ਦੇ ਵਿੱਚ ਕਤਲ ਕੀਤੇ ਗਏ ਸਿੱਖਾਂ ਨੂੰ। ਇਹਨੂੰ ਛੋਟੇ ਦਾ ਮਤਲਬ ਇਹ ਹੈ ਕਿਉਂਕਿ ਇਹ ਜਿਹੜਾ ghallughara 1746 ਦੇ ਵਿੱਚ ਹੋਇਆ, ਜਿਹੜਾ 1762 ਦੇ ਵਿੱਚ ਹੋਇਆ, ਉਹਦੇ ਵਿੱਚ 22 ਤੋਂ 25,000 ਸ਼ਹੀਦ ਹੋਇਆ, ਇਸ ਕਰਕੇ ਇਹਨੂੰ ਛੋਟਾ ਕਿਹਾ ਜਾਂਦਾ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਅੱਜ ਦੇ ਇਸ ਇਤਿਹਾਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਜੀ। ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਵਾਨ ਬੜੇ ਪਿਆਰੇ ਬੋਲ ਇਤਿਹਾਸ ਦੇ ਬਾਬਤ ਲਿਖਦੇ ਹੈ। ਸਤ ਸੰਗਤ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਸ ਦਿਨ ਤੋਂ ਨਿਵੇਕਲੀ ਵਿਚਾਰ ਦਿੱਤੀ ਸਮਾਜ ਨੂੰ, ਉਸੇ ਦਿਨ ਤੋਂ ਹੀ ਸਿੱਖੀ ਦੇ ਉੱਪਰ ਹਮਲੇ ਹੋਣੇ ਸ਼ੁਰੂ ਹੋ ਗਏ ਸੀ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਭਾਵੇਂ ਉਹ ਬਟਾਲਾ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਉੱਪਰ ਕੰਧ ਸੁੱਟਣੀ, ਜਦੋਂ ਹਜ਼ੂਰ ਗੁਰੂ ਨਾਨਕ ਸਾਹਿਬ ਬਰਾਤ ਲੈ ਕੇ ਗਏ, ਕੰਧ ਸੁੱਟ ਦਿੱਤੀ ਉੱਪਰ, ਭਾਵੇਂ ਉਹ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਖਿਲਾਫ ਸ਼ਿਕਾਇਤ ਅਕਬਰ ਦੇ ਦਰਬਾਰ ਜਾਣੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ 4 ਜੰਗਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ 14 ਜੰਗਾਂ ਤੇ ਉਸ ਤੋਂ ਬਾਅਦ ਦਾ ਇਤਿਹਾਸ। ਥੋੜ੍ਹਾ ਜਿਹਾ ਪਿਛੋਕੜ ਤੋਂ ਮੈਂ ਆਰੰਭ ਕਰਾਂ। ਪਰਸੋਂ ਅਸੀਂ ਵਿਚਾਰ ਕੀਤੀ ਸੀ ਸ਼ਾਇਦ 2-3 ਦਿਨ ਪਹਿਲਾਂ ਹੀ, ਖਾਲਸਾ ਰਾਜ ਦੀ ਸਥਾਪਨਾ, ਸਰਹੰਦ ਫਤਿਹ ਦਿਵਸ। ਖਾਲਸਾ ਰਾਜ ਦੀ ਸਥਾਪਨਾ ਜਿਹੜੀ ਉਹ 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕਰਕੇ ਕੀਤੀ ਸੀ। 5 ਸਾਲ ਰਾਜ ਰਹਿੰਦਾ, 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋ ਜਾਂਦੇ ਆ। ਇਸ 1716 ਤੋਂ ਬਾਅਦ ਜਿਹੜਾ ਕਹਿਰ ਵਰਤਿਆ ਹੈ ਸਿੱਖਾਂ ਦੇ ਉੱਪਰ, ਉਹ ਅਸੀਂ 100 ਸਾਲ ਦਾ ਇਤਿਹਾਸ ਵਿਚਾਰਿਆ। ਜੇ ਤੁਹਾਡੇ ਕੋਲ ਸਮਾਂ ਜ਼ਰੂਰ ਉਹ YouTube ਤੋਂ ਵੀ ਕੱਢ ਕੇ ਸੁਣ ਸਕਦੇ ਹੋ। ਇੱਕ ਇੱਕ ਦਿਨ ਦਾ ਜਿਹੜਾ ਇਤਿਹਾਸ ਅਸੀਂ ਵਿਚਾਰਿਆ 100 ਸਾਲ ਦਾ। ਇਸ ਤੋਂ ਬਾਅਦ ਸਿੱਖਾਂ ਨੇ ਸੰਘਰਸ਼ ਬੜਾ ਕੀਤਾ ਜੀ।
1716 ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ। 1839 ਦੇ ਵਿੱਚ ਜਾ ਕੇ ਖਾਲਸੇ ਦਾ ਰਾਜ ਹੁੰਦਾ ਹੈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਕਾਇਮ ਹੁੰਦਾ ਹੈ। ਇੰਨੇ ਸਾਲ ਆਪਣੀ ਪਹਿਚਾਨ ਦੇ ਵਾਸਤੇ ਲੜਦੇ ਰਹੇ। ਖੈਰ, ਜਿਹੜਾ ਅੱਜ ਦਾ ਜਿਹੜਾ ghallughara ਹੈ, ਉਹਦਾ ਮੁੱਢ ਕਿਵੇਂ ਵੱਜਦਾ ਹੈ? ਸਿੱਖ ਉਹਨਾਂ ਸਮਿਆਂ ਦੇ ਵਿੱਚ ਜੰਗਲਾਂ ਬੇਲਿਆਂ ਦੇ ਵਿੱਚ ਰਿਹਾ ਕਰਦੇ ਸਨ। ਅੱਜ ਵਰਗਾ ਸਾਧ ਨਹੀਂ ਸੀ, ਜਿੱਦਾਂ ਅੱਜ ਅਸੀਂ ਘੁੰਮ ਰਹੇ ਹਾਂ, ਇੱਦਾਂ ਨਹੀਂ ਸਨ, ਕਿਉਂਕਿ ਸਰਕਾਰ ਵੱਲੋਂ ਐਲਾਨ ਸੀ ਵੀ ਜਿੱਥੇ ਵੀ ਸਿੱਖ ਲੱਭਦਾ ਨਾ, ਉਹਨੂੰ ਮਾਰ ਕੇ ਸਾਡੇ ਕੋਲ ਲੈ ਆਓ ਤੇ ਤੁਹਾਨੂੰ ਇਨਾਮ ਮਿਲੇਗਾ। ਇੱਕ ਇਤਿਹਾਸ ਦਾ ਰਤਨ ਸਿੰਘ ਭੰਗੂ ਜੀ ਨੇ ਬੋਲ ਲਿਖੇ, ਕਹਿੰਦੇ ਸਰਕਾਰ ਦਾ ਐਲਾਨ ਇਹ ਸੀ, ਸਿੰਘਨ ਖੂਨ ਮਾਪ ਹਮ ਕੀਨਾ, ਜਿਤ ਲੱਭੈ ਤਿਤ ਮਾਰੋ ਚੀਨਾ। ਕੋਈ ਤੁਹਾਡੇ ਤੇ ਕੇਸ ਨਹੀਂ ਪਏਗਾ, ਸਭ ਮਾਫ ਹੈ ਤੁਹਾਡੇ ਵਾਸਤੇ। ਉਹਨਾਂ ਦੇ ਘਰਾਂ ਦੀ ਲੁੱਟ, ਉਹਨਾਂ ਨੂੰ ਮਾਰ ਦੇਣਾ, ਕੋਈ ਕੇਸ ਨਹੀਂ ਹੋਏਗਾ। ਸਮਾਂ ਆਪਣੀ ਚਾਲੇ ਚੱਲਿਆ। ਲਾਹੌਰ ਦਰਬਾਰ ਦੇ ਵਿੱਚ ਜ਼ਕਰੀਆ ਖਾਂ ਦਾ ਪੁੱਤਰ ਯਹੀਆ ਖਾਂ ਜਿਹੜਾ ਉਹ ਲਾਹੌਰ ਦਾ ਸੂਬੇਦਾਰ ਬਣਦਾ ਹੈ। ਲਾਹੌਰ ਦੇ ਸੂਬੇਦਾਰ ਦਾ ਜਿਹੜਾ ਅੱਗੇ ਵਜ਼ੀਰ ਹੈ ਉਹ ਹੈ ਜਸਪਤ ਰਾਏ, ਲਖਪਤ ਰਾਏ, ਮਾਫ ਕਰਨਾ, ਲਖਪਤ ਰਾਏ। ਤੇ ਉਹਦੇ ਥੱਲੇ ਜਿਹੜਾ ਫੌਜਦਾਰ ਹੈ ਉਹ ਹੈ ਜਸਪਤ ਰਾਏ। ਇਹ ਇਹਦਾ ਭਰਾ ਹੈ ਛੋਟਾ। ਸਿੱਖਾਂ ਦਾ ਇੱਕ ਜੱਥਾ ਸਫ਼ਰ ਕਰਦਾ ਹੋਇਆ ਐਮਨਾਬਾਦ ਦੀ ਧਰਤੀ ਤੇ ਪਹੁੰਚਦਾ, ਜਿੱਥੇ ਗੁਰਦੁਆਰਾ ਰੋੜੀ ਸਾਹਿਬ ਹੈ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨ ਪਏ, ਭਾਈ ਲਾਲੋ ਦਾ ਘਰ ਸੀ ਜੀ ਇੱਥੇ। ਇੱਥੇ ਪਹੁੰਚਦਾ ਜੱਥਾ। ਜਸਪਤ ਰਾਏ ਨੂੰ ਪਤਾ ਲੱਗਾ ਸਿੱਖਾਂ ਦਾ ਜੱਥਾ ਮੇਰੇ ਹਦੂਦ ਦੇ ਵਿੱਚ ਜਾਂ ਮੇਰੇ ਰਾਜ ਦੇ ਵਿੱਚ ਆਇਆ ਹੈ। ਉਹ ਆਪਣੇ ਕੁਝ ਸਿਪਾਹੀ ਲੈ ਕੇ ਹਾਥੀ ਤੇ ਸਵਾਰ ਹੋ ਕੇ ਸਿੱਖਾਂ ਦੇ ਕੋਲ ਆਇਆ ਤੇ ਕਿਹਾ ਵੀ ਤੁਸੀਂ ਇੱਥੋਂ ਚਲੇ ਜਾਓ। ਸਿੱਖਾਂ ਬੇਨਤੀ ਕੀਤੀ ਵੀ ਅਸੀਂ ਕੋਈ ਟਿਕਾਣਾ ਨਹੀਂ ਕਰਨਾ, ਅਸੀਂ ਕੋਈ ਕਬਜ਼ਾ ਨਹੀਂ ਕਰਨਾ, ਅਸੀਂ ਸਿਰਫ ਥੋੜੇ ਸਮੇਂ ਦੇ ਵਾਸਤੇ ਰੁਕੇ ਹਾਂ, ਲੰਗਰ ਪਕਾਣਾ, ਲੰਗਰ ਛਕ ਕੇ ਚਲੇ ਜਾਣਾ। ਲੰਗਰ ਛਕਾਂਗੇ, ਤੁਸੀਂ ਛਕਣਾ ਤੁਸੀਂ ਵੀ ਛਕੋ, ਅਸੀਂ ਆਪਣੇ ਰਾਹ ਤੇ ਪੈ ਜਾਣਾ। ਇਹਨੇ ਸਿੱਖਾਂ ਦੇ ਖਿਲਾਫ ਬੜਾ ਕੁਝ ਬੋਲਣਾ ਸ਼ੁਰੂ ਕਰ ਦਿੱਤਾ ਔਰ ਆਪਣੀ ਫੌਜ ਨੂੰ ਐਲਾਨ ਕਰ ਦਿੱਤਾ ਵੀ ਤੁਸੀਂ ਸਿੱਖਾਂ ਦੇ ਉੱਪਰ ਹਮਲਾ ਕਰੋ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਸਪਤ ਰਾਏ ਦੀ ਫੌਜ, ਕੁਝ ਕੁ ਸਿੱਖ ਸਨ, ਸਾਹਮਣਾ ਹੋਇਆ। ਇਸੇ ਸਾਹਮਣੇ ਦੇ ਵਿੱਚ ਸਿੱਖ ਦਾ ਨਾਮ ਹੈ ਭਾਈ ਨਿਬਾਹੂ ਸਿੰਘ। ਭਾਈ ਨਿਬਾਹੂ ਸਿੰਘ ਹਾਥੀ ਦੀ ਪੂੰਛ ਫੜ ਕੇ ਹਾਥੀ ਦੇ ਉੱਪਰ ਚੜ੍ਹ ਗਿਆ ਤੇ ਜਾ ਕੇ ਜਸਪਤ ਰਾਏ ਦਾ ਸਿਰ ਕਲਮ ਕਰ ਦਿੱਤਾ। ਸਿਰ ਜ਼ਮੀਨ ਤੇ ਪਿਆ ਤੇ ਜਸਪਤ ਰਾਏ ਦਾ ਜਿਹੜਾ ਧੜ ਹੈ, ਉਹ ਹਾਥੀ ਦੇ ਉੱਪਰ ਹੈ। ਅੱਛਾ, ਇਤਿਹਾਸ ਦਾ ਇਹ ਵੀ ਬੜੇ ਕਮਾਲ ਦਾ ਤੱਥ ਹੈ, ਮੈਂ ਵਿਸ਼ਾ ਰੋਕ ਕੇ ਤੁਹਾਡੇ ਸਾਹਮਣੇ ਰੱਖਾਂ। ਸਿੱਖਾਂ ਨੇ ਕਦੇ ਹਾਥੀ ਦੀ ਸਵਾਰੀ ਨਹੀਂ ਕੀਤੀ, ਇਤਿਹਾਸ ਦੇ ਵਿੱਚ ਕਦੇ ਨਹੀਂ ਮਿਲਿਆ। ਹਾਥੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੇਲੇ ਚਵਰ ਕਰਨ ਨੂੰ ਜ਼ਰੂਰ ਰਿਹਾ ਪ੍ਰਸਾਦੀ ਹਾਥੀ, ਪਰ ਸਵਾਰੀ ਨਹੀਂ ਕੀਤੀ ਕਦੇ। ਉਹਦੇ ਪਿੱਛੇ ਬੜੇ ਸਾਰੇ ਕਾਰਨ, ਖੈਰ ਉਹ ਵਿਸ਼ਾ ਦੂਜੇ ਪਾਸੇ ਚੱਲ ਜਾਏਗਾ। ਜਸਪਤ ਰਾਏ ਦੀ ਮੌਤ ਹੁੰਦੀ ਹੈ, ਫੌਜਾਂ ਭੱਜ ਗਈਆਂ। ਇਸ ਗੱਲ ਦਾ ਪਤਾ ਉਹਦੇ ਵੱਡੇ ਭਰਾ ਲਖਪਤ ਰਾਏ ਨੂੰ ਲੱਗਦਾ, ਜਿਹੜਾ ਵਜ਼ੀਰ ਹੈ। ਉਹ ਸਿੱਖਾਂ ਦੇ ਖਿਲਾਫ ਤੇ ਪਹਿਲਾਂ ਤੋਂ ਹੀ ਸੀ। ਉਹਨੇ ਸਜੇ ਹੋਏ ਦਰਬਾਰ ਦੇ ਵਿੱਚ ਯਹੀਆ ਖਾਨ ਦੇ ਪੈਰਾਂ ਦੇ ਵਿੱਚ ਆਪਣੀ ਪੱਗ ਉਤਾਰ ਕੇ ਰੱਖੀ। ਪੱਗ ਉਤਾਰ ਕੇ ਇੱਕ ਐਲਾਨ ਕੀਤਾ, ਜਦੋਂ ਤੱਕ ਸਿੱਖਾਂ ਦਾ ਨਾਸ਼ ਨਹੀਂ ਕਰ ਦਿੰਦਾ, ਉਦੋਂ ਤੱਕ ਇਹ ਪੱਗ ਮੈਂ ਆਪਣੇ ਸਿਰ ਤੇ ਨਹੀਂ ਰੱਖਾਂਗਾ। ਔਰ ਇਸੇ ਹੀ ਥਾਂ ਤੇ ਇਹਨੇ ਇੱਕ ਹੋਰ ਬੜਾ ਕਰੜਾ ਬੋਲ ਬੋਲਿਆ ਸੀ। ਉਹ ਕਹਿੰਦਾ, ਇੱਕ ਖੱਤਰੀ ਸੀ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੇ ਇਸ ਧਰਮ ਦੀ ਆਰੰਭਤਾ ਕੀਤੀ, ਸਿੱਖਾਂ ਨੂੰ ਸਾਜਿਆ। ਮੈਂ ਵੀ ਇੱਕ ਖੱਤਰੀ ਹਾਂ ਤੇ ਮੈਂ ਉਹ ਖੱਤਰੀ ਸਿੱਖਾਂ ਦਾ ਨਾਸ਼ ਕਰਕੇ ਰਵਾਂਗਾ। ਤੁਹਾਨੂੰ ਪਤਾ ਇਹ ਗੱਲ 1984 ਦੇ ਵਿੱਚ ਵੀ ਇੱਕ ਨੇ ਆਖੀ ਸੀ ਪੰਜਾਬ ਦੀ ਧਰਤੀ ਤੇ। ਉਹ ਕਹਿੰਦਾ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪੰਥ ਸਾਜਿਆ ਤੇ ਮੇਰਾ ਨਾਮ ਵੀ ਹੋਇਆ ਤੇ ਮੈਂ ਇਹਨਾਂ ਦਾ ਨਾਸ਼ ਕਰਾਂਗਾ। ਤੇ ਨਾ ਲਖਪਤ ਰਾਏ ਰਿਹਾ, ਨਾ ਗੋਬਿੰਦ ਰਿਹਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਖਾਲਸਾ ਅੱਜ ਵੀ ਜਿਉਂਦਾ ਤੇ ਜਿਉਂਦਾ ਰਹੇਗਾ। ਦੁੱਖ ਸਿਰਫ ਇਸ ਗੱਲ ਦਾ ਵੀ ਇਹ ਭੁੱਲ ਜਾਂਦੇ ਆ, ਇਹ ਦੁੱਖ ਹੈ। ਹਜ਼ਾਰਾਂ, 15,000 ਸਿੱਖ ਇੱਕ ਦਿਨ ਦੇ ਵਿੱਚ ਸ਼ਹੀਦ ਹੋਏ ਹੋਣ ਤੇ ਅਸੀਂ ਕਿੰਨੇ ਕੁ ਬੈਠੇ ਆਂ ਉਹਨੂੰ ਚੇਤਾ ਕਰਨ ਦੇ ਵਾਸਤੇ। ਅੱਜ ਗਿਆਨੀ ਹਰਪਾਲ ਸਿੰਘ ਜੀ ਨੇ ਫਤਿਹਗੜ੍ਹ ਸਾਹਿਬ ਸਵੇਰੇ ਉਹ ਵਿਚਾਰ ਕਰਦੇ ਨਾ ਬੜੀ ਕਮਾਲ ਦੀ ਗੱਲ ਆਖੀ ਸੀ, ਹੋਣਾ ਤੇ ਇੰਜ ਚਾਹੀਦਾ ਸੀ, ਤੁਸੀਂ ਕੌਮ ਦੇ ਵਾਰਸ ਹੋ, ਤੁਸੀਂ ਕੌਮ ਦੇ ਮਾਲਕ ਹੋ ਤੇ ਅਸੀਂ ਕੌਮ ਦੇ ਨੌਕਰ। ਮੈਂ ਕੌਮ ਦਾ ਨੌਕਰ ਤੇ ਕੌਮ ਦੇ ਵਾਰਸ ਨੇ ਨੌਕਰ ਨੂੰ ਹੁਕਮ ਲਾਣਾ ਸੀ ਵੀ ਸਾਨੂੰ ਸੁਣਾਓ। ਨੌਕਰ ਅਵੇਸਲਾ ਹੋ ਸਕਦਾ ਹੈ ਨਾ, ਨੌਕਰ ਬੇਫਿਕਰਾ ਹੋ ਸਕਦਾ ਹੈ ਨਾ।
ਆਲਸੀ ਵੀ ਹੋ ਸਕਦਾ ਹੈ, ਕੰਮ ਚੋਰ ਵੀ ਹੋ ਸਕਦਾ ਹੈ, ਪਰ ਉਹ ਤੇ ਮਾਲਕ ਦੇ ਹੱਥ ਦੇ ਵਿੱਚ ਹੈ ਨਾ ਵੀ ਨੌਕਰ ਤੋਂ ਕੰਮ ਕਿਵੇਂ ਲੈਣਾ। ਜੇ ਮਾਲਕ ਹੀ ਵੇਸਲਾ ਹੋ ਕੇ ਸੁੱਤਾ ਹੋਵੇ, ਮਾਲਕ ਨੂੰ ਹੀ ਨਾ ਚਿੰਤਾ ਹੋਵੇ, ਤੁਸੀਂ ਤੇ ਪੰਥ ਦੇ ਮਾਲਕ ਹੋ, ਤੁਸੀਂ ਤੇ ਵਾਰਸ ਹੋ। ਵਾਰਸਾਂ ਨੂੰ ਨਹੀਂ ਚੇਤਾ ਵੀ ਸਾਡੇ ਨਾਲ ਵਾਪਰਿਆ ਕੀ ਸੀ। ਲਖਪਤ ਰਾਏ ਨੇ ਐਲਾਨ ਕੀਤਾ, ਕਹਿੰਦਾ ਅੱਜ ਤੋਂ ਬਾਅਦ ਗੁਰ ਲਫ਼ਜ਼ ਵੀ ਨਾ ਬੋਲਿਆ ਜਾਵੇ। ਗੁਰ ਲਫ਼ਜ਼ ਕਹਿਣ ਦੇ ਨਾਲ ਗੁਰੂ ਚੇਤਾ ਆਉਂਦਾ, ਗੁੜ ਨੂੰ ਭੇਲੀ ਕਹੋ, ਗ੍ਰੰਥ ਲਫ਼ਜ਼ ਦੀ ਵਰਤੋਂ ਨਾ ਕੀਤੀ ਜਾਵੇ। ਇਹਨੇ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿੱਥੋਂ ਵੀ ਲੱਭੇ ਉਹ ਖੂਹਾਂ ਦੇ ਵਿੱਚ ਸਟਵਾ ਦਿੱਤੇ, ਅੱਗ ਲਵਾ ਦਿੱਤੀ। ਪਿੰਡਾਂ ਦੇ ਵਿੱਚ ਰਹਿੰਦੇ ਹੋਏ ਸਿੱਖ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਨਾ ਸਿੱਖ ਤਿੰਨ ਤਰੀਕੇ ਦੇ ਵਿੱਚ ਜਿਹੜਾ ਇਤਿਹਾਸ ਦੇ ਵਿੱਚ ਸਾਹਮਣੇ ਆਉਂਦੇ ਆ। ਇੱਕ ਸਨ ਆਮ ਕਿਰਤੀ ਸਿੱਖ ਜਿਹੜੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਰਹਿ ਕੇ ਖੇਤੀਬਾੜੀ ਕਰਿਆ ਕਰਦੇ ਸਨ, ਜਿਨ੍ਹਾਂ ਦੇ ਵਿੱਚ ਅਸੀਂ ਭਾਈ ਤਾਰੂ ਸਿੰਘ ਜੀ ਦਾ ਜ਼ਿਕਰ ਕਰਦੇ ਹਾਂ। ਇੱਕ ਹੁੰਦੇ ਸਨ ਮਿਲ ਵਰਤਣੀਆਂ ਸਿੱਖ, ਜਿਹੜੇ ਸਰਕਾਰ ਦੇ ਕੋਲ ਨੌਕਰੀ ਕਰਦੇ ਸੀ, ਜਿੱਦਾਂ ਭਾਈ ਸੁਬੇਗ ਸਿੰਘ ਜੀ ਸੀ, ਸੁਬੇਗ ਸਿੰਘ ਸਾਬਾ ਸਿੰਘ। ਤੀਜੇ ਹੁੰਦੇ ਸੀ ਜਿਹੜੇ ਖਾੜਕੂ ਸਿੰਘ ਸਨ, ਜਿਹੜੇ ਸਰਕਾਰ ਦੇ ਖਿਲਾਫ ਜੰਗ ਕਰਦੇ ਸਨ, ਜ਼ੁਲਮ ਦੇ ਖਿਲਾਫ ਲੜਦੇ ਸਨ ਤੇ ਜੰਗਲਾਂ ਦੇ ਵਿੱਚ ਰਿਹਾ ਕਰਦੇ ਸਨ। ਲਖਪਤ ਰਾਏ ਨੇ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਸਿੱਖ ਨੇ ਉਹਨਾਂ ਨੂੰ ਵੀ ਫੜ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਇਹਨੂੰ ਕਿਸੇ ਨੇ ਸੂਹ ਦਿੱਤੀ, ਸਿੱਖ ਕਾਨੂੰਵਾਨ ਦੇ ਜੰਗਲਾਂ ਦੇ ਵਿੱਚ ਨੇ। ਕਾਨੂੰਵਾਨ ਦਾ ਬਹੁਤ ਵੱਡਾ ਇੱਕ ਭਿਆਨਕ ਜੰਗਲ ਹੈ, ਉਹਨੂੰ ਕਾਨੂੰਵਾਨ ਦਾ ਛੰਭ ਵੀ ਕਿਹਾ ਜਾਂਦਾ ਹੈ। ਇਸ ਜੰਗਲ ਦੇ ਵਿੱਚ ਸਿੱਖ ਰੁਕੇ ਹੋਏ ਨੇ, ਪਰਿਵਾਰਾਂ ਸਮੇਤ ਨੇ, ਬੜੀ ਵੱਡੀ ਗਿਣਤੀ ਦੇ ਵਿੱਚ ਨੇ। ਜੇ ਮੌਕਾ ਹੈ ਤੇ ਇਸ ਵੇਲੇ ਇਹਨਾਂ ਦੇ ਉੱਪਰ ਹਮਲਾ ਕਰ ਦੇ। ਯਹੀਆ ਖਾਂ ਤੇ ਲਖਪਤ ਰਾਏ, ਇਹਨਾਂ ਦੋਵਾਂ ਨੇ ਆਪਣੇ ਪੁੱਤਰ ਭੇਜੇ। ਯਹੀਆ ਖਾਂ ਦਾ ਪੁੱਤਰ ਆਲਮ ਖਾਂ ਤੇ ਲਖਪਤ ਰਾਏ ਦਾ ਪੁੱਤਰ ਹਰਭਜ। ਇਹਨਾਂ ਨੂੰ ਫੌਜ ਦੀ ਟੁਕੜੀ ਦੇ ਕੇ ਕਾਨੂੰਵਾਨ ਦੇ ਜੰਗਲਾਂ ਦੇ ਵਿੱਚ ਸਿੱਖਾਂ ਦੇ ਖਿਲਾਫ ਲੜਨ ਦੇ ਵਾਸਤੇ ਭੇਜਿਆ। ਹਜੇ ਅੱਲ੍ਹੜ ਉਮਰ ਦੇ ਸਨ, ਸਿੱਖਾਂ ਦੇ ਦਾਅ ਪੇਚ ਨਹੀਂ ਸਨ ਜਾਣਦੇ। ਜੰਗ ਦੇ ਮੈਦਾਨ ਦੇ ਅਸੂਲ ਵੱਖਰੇ ਨੇ ਤੇ ਜੰਗਲ ਦੇ ਵਿੱਚ ਲੜਨਾ ਵੱਖਰਾ ਹੈ। ਇਹ ਦੋਵੇਂ ਇੱਥੇ ਮੌਤ ਦੇ ਘਾਟ ਸਿੱਖਾਂ ਨੇ ਉਤਾਰ ਦਿੱਤੇ। ਪਹਿਲਾਂ ਭਰਾ ਦੀ ਮੌਤ ਦਾ ਅੰਦਰ ਹਜੇ ਠੰਡਾ ਨਹੀਂ ਹੋਇਆ, ਦੂਜੇ ਪਾਸੋਂ ਸਿੱਖਾਂ ਦੇ ਹੱਥੋਂ ਪੁੱਤਰ ਦੀ ਵੀ ਮੌਤ ਹੋ ਗਈ।
ਅੰਦਰ ਅੱਗ ਬਬੂਲਾ ਹੋਇਆ। ਕੁਝ ਤਰਖਾਣ ਇਕੱਠੇ ਕੀਤੇ ਲਾਗਲੇ ਪਿੰਡਾਂ ਦੇ ਵਿੱਚੋਂ, ਜਿੰਨੇ ਕੁ ਤਰਖਾਣ ਇਕੱਠੇ ਹੋਏ, ਉਹ ਤਰਖਾਣ ਇਕੱਠੇ ਕਰਕੇ ਇੱਕ ਪਾਸੇ ਤੋਂ ਜੰਗਲ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਜੰਗਲ ਬੜਾ ਭਿਆਨਕ ਸੀ, ਕਿੰਨਾ ਕੁ ਵੱਢਿਆ ਜਾਏਗਾ? ਅੱਜ ਵਰਗਾ ਮਸ਼ੀਨੀ ਯੁੱਗ ਨਹੀਂ ਸੀ ਨਾ, ਹੱਥਾਂ ਦੇ ਨਾਲ ਦਰਖਤਾਂ ਨੂੰ ਵੱਢਣਾ ਬੜਾ ਲੰਮਾ ਸਮਾਂ ਲੱਗਣਾ। ਇਹਦੇ ਤੋਂ ਸਬਰ ਨਹੀਂ ਹੋਇਆ। ਇਹਨੂੰ ਕਿਸੇ ਨੇ ਸਲਾਹ ਦਿੱਤੀ, ਤੂੰ ਜੰਗਲ ਨੂੰ ਥੋੜ੍ਹਾ ਜਿਹਾ ਤਰੀਕੇ ਦੇ ਨਾਲ ਵੇਖ ਤੇ ਸਹੀ। ਉਹ ਕਹਿੰਦੇ, ਕੀ ਹੈ? ਕਹਿੰਦੇ, ਜੰਗਲ ਵੇਖ, ਇੱਕ ਪਾਸੇ ਪਹਾੜਾਂ ਦੇ ਨਾਲੋਂ ਘਿਰਿਆ, ਦੂਜੇ ਪਾਸੇ ਤੋਂ ਰਾਵੀ ਦੇ ਨਾਲ ਘਿਰਿਆ, ਰਾਵੀ ਠਾਠਾਂ ਮਾਰਦੀ ਪਈ ਹੈ, ਤੇ ਇੱਕ ਪਾਸੇ ਤੂੰ ਆਪਣੀ ਫੌਜ ਲੈ ਕੇ ਖੜ੍ਹਾ ਹੋ ਜਾ, ਤੂੰ ਵੇਖ ਕਿੱਧਰ ਭੱਜਦੇ ਨੇ। ਕਹਿੰਦੇ, ਤੀਜੇ ਪਾਸੇ? ਤੀਜੇ ਪਾਸੇ ਤੋਂ ਇਹਨੇ ਜੰਗਲ ਨੂੰ ਅੱਗ ਲਾ ਦਿੱਤੀ। ਪਹਾੜੀ ਸਿੱਖ ਪਹਾੜੀਆਂ ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਨੇ ਤੇ ਉੱਪਰੋਂ ਪਹਾੜੀਆਂ ਨੇ ਆਪਣੀਆਂ ਫੌਜਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ। ਦੇਖੋ, ਸਾਡਾ ਨਾ ਵਖਰੇਵਾਂ ਕਿਸੇ ਦੇ ਨਾਲ ਨਹੀਂ ਹੈ, ਸਾਡੇ ਦਿਲ ਦੇ ਵਿੱਚ ਨਫ਼ਰਤ ਕਿਸੇ ਦੇ ਪ੍ਰਤੀ ਨਹੀਂ ਹੈ, ਪਰ ਜਿੰਨਾ ਪਹਾੜੀ ਰਾਜਿਆਂ ਨੇ ਸਿੱਖੀ ਦਾ ਘਾਣ ਕੀਤਾ ਨਾ, ਤੇ ਮੈਂ ਬੇਨਤੀ ਕਰਾਂ, ਉਹੀ ਪਹਾੜੀ ਰਾਜੇ ਨੇ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਸੀ। ਜੇ ਪਿਛੋਕੜ ਦੇ ਵਿੱਚ ਜਾਈਏ ਨਾ, ਇਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਆਪਣਾ ਪੱਲਾ ਫੜਾ ਕੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਮੌਤ ਦੇ ਮੂੰਹ ਦੇ ਵਿੱਚੋਂ ਕਢਾ ਕੇ ਲੈ ਕੇ ਆਏ ਸੀ। ਤੇ ਇਹੀ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਜੰਗਾਂ ਕੀਤੀਆਂ, ਇਹੀ ਨੇ ਜਿਨ੍ਹਾਂ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਤਬਾਹ ਕੀਤਾ, ਇਹੀ ਨੇ ਜਿਨ੍ਹਾਂ ਕਰਕੇ ਸਾਹਿਬਜ਼ਾਦੇ ਸ਼ਹੀਦ ਹੋਏ। ਠੀਕ ਹੈ, ਅੱਗੇ ਜਾ ਕੇ ਔਰੰਗਜ਼ੇਬ ਦੀ ਗੱਲ ਆਏਗੀ, ਵਜ਼ੀਰ ਖਾਂ ਦੀ ਗੱਲ ਆਏਗੀ, ਪਰ ਹਰ ਗੱਲ ਦੇ ਵਿੱਚ ਜਿਹੜਾ ਸ਼ਿਕਾਇਤਾਂ ਪਹੁੰਚਾਉਣ ਵਾਲੇ, ਵਜ਼ੀਰ ਖਾਂ ਨੂੰ ਸੱਦ ਕੇ, ਔਰੰਗਜ਼ੇਬ ਨੂੰ ਸੱਦ ਕੇ ਲੈ ਕੇ ਆਉਣ ਵਾਲੇ ਪਹਾੜੀਏ ਹੀ ਨੇ। ਸਿੱਖ ਜੇ ਪਹਾੜੀ ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਤੇ ਉੱਪਰੋਂ ਤੀਰਾਂ ਦੇ ਨਾਲ, ਪੱਥਰਾਂ ਦੇ ਨਾਲ ਮੌਤ ਖੜ੍ਹੀ ਹੈ। ਜੇ ਉਹ ਰਾਵੀ ਦੇ ਵਿੱਚ ਜਾਂਦੇ ਨੇ ਤੇ ਰਾਵੀ ਦਾ ਪਾਣੀ ਇੰਨਾ ਭਿਆਨਕ ਰੂਪ ਧਾਰਨ ਕਰਕੇ ਬੈਠਾ ਹੈ ਵੀ ਜੇ ਇੱਕ ਦੋ ਸਿੱਖ ਘੋੜਾ ਲੈ ਕੇ ਅੰਦਰ ਜਾਣ ਦੀ ਕੋਸ਼ਿਸ਼ ਵੀ ਕਰਦਾ ਹੈ ਤੇ ਉਹ ਪਾਣੀ ਦਾ ਹੜ੍ਹ ਇੰਨਾ ਹੈ ਵੀ ਉਹਦੇ ਸਾਹਮਣੇ ਪੇਸ਼ ਨਹੀਂ ਚੱਲ ਰਹੀ। ਇੱਕ ਪਾਸੇ ਤੋਂ ਜੰਗਲ ਨੂੰ ਅੱਗ ਲੱਗੀ ਹੋਈ ਹੈ, ਇੱਕ ਪਾਸੇ ਤੋਂ ਲਖਪਤ ਰਾਏ ਆਪਣੀਆਂ ਫੌਜਾਂ ਲੈ ਕੇ ਖੜ੍ਹਾ ਹੈ। ਭਿਆਨਕ ਦ੍ਰਿਸ਼ ਹੈ। ਸਿੱਖਾਂ ਦੇ ਪਰਿਵਾਰ ਵੀ ਨਾਲ ਨੇ।
ਇਸੇ ਦੇ ਵਿੱਚ ਕੁਝ ਸਿੱਖ ਪਹਾੜੀ ਤੇ ਚੜ੍ਹਦੇ ਸ਼ਹੀਦ ਹੋਏ, ਕੁਝ ਸਿੱਖ ਰਾਵੀ ਦੇ ਹੜ੍ਹ ਦੇ ਵਿੱਚ ਰੁੜ੍ਹ ਗਏ, ਕੁਝ ਸਿੱਖ ਜੰਗਲ ਦੀ ਅੱਗ ਦੇ ਵਿੱਚ ਸੜ ਰਹੇ ਨੇ, ਕੁਝ ਲਖਪਤ ਰਾਏ ਦੀਆਂ ਫੌਜਾਂ ਦਾ ਸਾਹਮਣਾ ਕਰਦੇ ਨੇ। ਫੌਜਾਂ ਦਾ ਸਾਹਮਣਾ ਕਰਦਿਆਂ ਕਰਦਿਆਂ ਇਹ ਨਿਕਲਦੇ ਨੇ ਤੇ ਕਾਨੂੰਮਾਨ, ਚਲੋ ਅੱਜ ਤੇ ਉਹ ਇਲਾਕਾ ਲੋਕਾਂ ਨੇ ਜ਼ਰਖੇਜ਼ ਕਰ ਲਿਆ ਨਾ, ਵਸੋਂ ਹੋ ਗਈ, ਥੋੜ੍ਹਾ ਬਹੁਤ ਪਾਣੀ ਪੂਣੀ ਦਾ ਸਾਧਨ ਹੋਇਆ ਤੇ ਲੋਕਾਂ ਨੇ ਖੇਤੀਬਾੜੀ ਕਰ ਲਈ। ਉਹ ਬੜਾ ਰੇਤਲਾ ਇਲਾਕਾ ਸੀ, ਅੱਤ ਦੀ ਗਰਮੀ। ਜਿਹੜੇ ਸਿੱਖ ਬਚ ਕੇ ਨਿਕਲ ਰਹੇ ਨੇ, ਅੱਗੇ ਸਫ਼ਰ ਕਰ ਰਹੇ ਨੇ, ਰੇਤ ਇੰਨਾ, ਕਿਉਂਕਿ ਅੱਜ ਵਰਗਾ ਸਾਧਨ ਨਹੀਂ ਸੀ। ਜਿਹੜੇ ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਸਨ ਨਾ ਜੀ, ਉਹਨਾਂ ਨੂੰ ਨਾ ਤੇ ਖਾਣ ਨੂੰ ਕੋਈ ਵਧੀਆ ਮਿਲਦਾ ਸੀ, ਨਾ ਤਨ ਤੇ ਪਾਉਣ ਨੂੰ ਕੱਪੜਾ ਮਿਲਦਾ ਸੀ। ਰਤਨ ਸਿੰਘ ਭੰਗੂ ਨੇ ਨਾ ਉਸ ਵੇਲੇ ਸਿੱਖਾਂ ਦੇ ਹਾਲਾਤ ਬਿਆਨ ਕੀਤੇ ਵੀ ਸਿੱਖ ਕਿਸ ਤਰੀਕੇ ਦੇ ਨਾਲ ਜੰਗਲਾਂ ਦੇ ਵਿੱਚ ਰਹਿ ਰਹੇ ਨੇ। ਉਹ ਕਹਿੰਦੇ, ਫਿੱਡਾ ਜੈਸਾ ਟਟੂਆ ਅਰ ਜੋਲੜੂ ਕੀ ਕਾਠੀ ਪਾਏ, ਰਸੜੂ ਲਗਾਮ ਰਸੜੂ ਰਕਾਬ ਜੂ, ਟੂਟਿਆ ਸਾ ਤੇਗੜੂ ਲੀਲੜੂ ਮਿਆਨ ਜਾ ਕੋ, ਗੱਠ ਸੱਠ ਗਾਤਰਾ ਬਣਾਏ ਸਭ ਸਾਜ ਜੂ, ਨਾਮ ਸੇ ਅਕਾਲੜੂ ਸੇ ਫਿਰੇ ਬੁਰੇ ਹਾਲੜੂ, ਲੂਟ ਕੂਟ ਖਾਵਨੇ ਕੋ ਡਾਢੇ ਉਸਤਾਦ ਜੀ। ਸਿੱਖਾਂ ਦਾ ਹਾਲ ਇਹ ਹੈ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਏਸੀ ਦੇ ਵਿੱਚ ਸੋ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਪਣੇ ਵੱਡੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਗੱਡੀਆਂ ਦੇ ਵਿੱਚ ਘੁੰਮ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕਿੰਨੇ ਸੋਹਣੇ ਦਰਬਾਰ ਹਾਲ ਦੇ ਵਿੱਚ ਬੈਠ ਕੇ ਉਹਨਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਹਾਲ ਰਤਨ ਸਿੰਘ ਭੰਗੂ ਬਿਆਨ ਕਰਦੇ, ਫਿੱਡਾ ਜੈਸਾ ਟਟੂਆ। ਉਹਨਾਂ ਦੇ ਕੋਲ ਘੋੜੇ ਕੋਈ ਜ਼ਿਆਦਾ ਮਜ਼ਬੂਤ ਨਹੀਂ ਸਨ, ਕਿਉਂਕਿ ਘੋੜਿਆਂ ਨੂੰ ਖੁਰਾਕ ਨਹੀਂ ਸੀ ਮਿਲਦੀ ਉਦਾਂ ਦੀ। ਅਰ ਜੋਲੜੂ ਕੀ ਕਾਠੀ ਪਾਏ, ਇੱਕੋ ਹੀ ਕੰਬਲ ਹੁੰਦਾ ਸੀ, ਉਹਨੂੰ ਹੀ ਕਾਠੀ ਬਣਾ ਲੈਣੀ। ਰਸਲੂ ਲਗਾਮ ਰਸਲੂ ਰਕਾਬ ਜੂ, ਉਹ ਇੱਕ ਰੱਸੀ ਹੋਣੀ ਤੇ ਉਹਦੀ ਉਹਨਾਂ ਨੇ ਲਗਾਮ ਬਣਾ ਲੈਣੀ। ਉਹਨਾਂ ਦੀ ਜਿਹੜੀ ਕਿਰਪਾਨ ਹੈ, ਉਹ ਵੀ ਕੋਈ ਉਨੀ ਮਜ਼ਬੂਤ ਨਹੀਂ ਸਨ, ਹੌਸਲੇ ਮਜ਼ਬੂਤ ਸਨ। ਪਰ ਟੂਟਿਆ ਸਾ ਤੇਗੜੂ ਲੀੜਰੂ ਮਿਆਨ ਜਾ ਕੋ, ਉਹਦਾ ਮਿਆਨ ਵੀ ਟੁੱਟਿਆ ਹੋਇਆ ਰੋਜ਼ ਚੱਲ ਚੱਲ ਕੇ। ਗੱਠ ਸੱਠ ਗਾਤਰਾ ਬਣਾਏ ਸਭ ਸਾਜ ਜੂ, ਗੰਢਾਂ ਮਾਰ ਮਾਰ ਕੇ ਉਹਨਾਂ ਗਾਤਰੇ ਰੱਖੇ ਨੇ। ਪਰ ਨਾਮ ਸੇ ਅਕਾਲੜੂ ਫਿਰੇ ਬੁਰੇ ਹਾਲੜੂ, ਨਾਮ ਦੇ ਅਕਾਲੀ ਨੇ। ਅਕਾਲੀ ਦਾ ਮਤਲਬ ਕਿਸੇ ਪਾਰਟੀ ਦੇ ਨਾਲ ਨਹੀਂ, ਰੱਬ ਦੇ ਨਾਲ ਜੁੜੇ ਹੋਏ। ਪਰ ਹੌਸਲੇ ਬੜੇ ਬੁਲੰਦ ਨੇ। ਉਹਨਾਂ ਦੇ ਤਨ ਤੇ ਪਾਉਣ ਨੂੰ ਕੱਪੜੇ ਵੀ ਚੰਗੇ ਨਹੀਂ, ਉਹਨਾਂ ਦੇ ਪੈਰਾਂ ਦੇ ਵਿੱਚ ਪਾਉਣ ਨੂੰ ਜੁੱਤੀਆਂ ਵੀ ਨਹੀਂ ਸਨ। ਅੱਜ ਪਿੱਛੇ ਮੌਤ ਹੈ ਤੇ ਸਿੱਖ ਉਸ ਰੇਗਿਸਤਾਨ ਦੇ ਵਿੱਚ ਗਰਮ ਰੇਤ ਦੇ ਵਿੱਚ ਪੈਰ ਰੱਖਦੇ ਨੇ ਤੇ ਪੈਰ ਛਾਲੋ ਛਾਲੀ ਹੋ ਰਹੇ ਨੇ।
ਇਤਿਹਾਸ ਕਹਿੰਦਾ ਕਈ ਸਿੱਖਾਂ ਨੇ ਆਪਣੇ ਕਮਰ ਕਸੇ, ਆਪਣੀਆਂ ਦਸਤਾਰਾਂ ਪਾੜ ਕੇ ਪੈਰਾਂ ਦੇ ਵਿੱਚ ਲਪੇਟੀਆਂ, ਤਾਂ ਜੋ ਥੱਲਿਓਂ ਰੇਤ ਗਰਮ ਨਾ ਲੱਗੇ, ਅਸੀਂ ਸਫ਼ਰ ਤੈਅ ਕਰ ਸਕੀਏ। ਪਰ ਇਹ ਸਫ਼ਰ ਤੈਅ ਕਰਦੇ ਹੋਏ ਜਿਹੜੇ ਜ਼ਖਮੀ ਸਿੱਖ ਬਚ ਗਏ ਸਨ, ਉਹਨਾਂ ਨੂੰ ਵੀ ਇਹਨਾਂ ਗ੍ਰਿਫਤਾਰ ਕਰ ਲਿਆ ਜੀ। ਤਕਰੀਬਨ 3000 ਸਿੱਖ ਜਿਹੜੇ ਗ੍ਰਿਫਤਾਰ ਕੀਤੇ ਗਏ। ਕੁਝ ਕੁ ਸਿੱਖ ਸਨ ਜਿਹੜੇ ਇਹਦੇ ਵਿੱਚੋਂ ਬਾਹਰ ਨਿਕਲ ਗਏ, ਜਿਹੜੇ ਆਗੂ ਸਨ, ਜਿਨ੍ਹਾਂ ਦੇ ਕੋਲ ਕੁਝ ਘੋੜੇ ਮਜ਼ਬੂਤ ਸਨ, ਉਹ ਇਹਦੇ ਵਿੱਚੋਂ ਬਾਹਰ ਨਿਕਲ ਗਏ। ਉਹਨਾਂ ਨੂੰ, 3000 ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਉਹਨਾਂ ਨੂੰ ਲਾਹੌਰ ਦੀ ਧਰਤੀ ਤੇ ਲੈ ਕੇ ਆਂਦਾ। ਲਾਹੌਰ ਦੀ ਧਰਤੀ ਤੇ ਨਖਾਲਸ ਚੌਂਕ ਦੇ ਵਿੱਚ ਉਹਨਾਂ ਨੂੰ ਬੜੇ ਤਸੱਈਏ ਦੇ ਦੇ ਕੇ ਰੋਜ਼ ਦੇ ਥੋੜ੍ਹੇ ਥੋੜ੍ਹੇ ਸਿੱਖ ਕਰਕੇ ਸ਼ਹੀਦ ਕੀਤਾ ਗਿਆ ਜੀ। ਇਹ ਲਾਹੌਰ ਦਾ ਨਖਾਲਸ ਚੌਂਕ ਬੜਾ ਕੁਝ ਆਪਣੇ ਆਪ ਦੇ ਵਿੱਚ ਲੁਕੋ ਕੇ ਬੈਠਾ ਜੀ। ਇਹ ਉਹੀ ਲਾਹੌਰ ਦਾ ਨਖਾਲਸ ਚੌਂਕ ਹੈ ਜਿੱਥੇ ਭਾਈ ਤਾਰੂ ਸਿੰਘ ਜੀ ਸ਼ਹੀਦ ਹੁੰਦੇ ਆ ਜੀ। ਇਹ ਉਹੀ ਲਾਹੌਰ ਦਾ ਨਖਾਲਸ ਚੌਕ ਹੈ ਜਿੱਥੇ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਜਾਂਦੇ ਆ, ਜਿੱਥੇ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਚਰਖੀਆਂ ਤੇ ਚਾੜ੍ਹਿਆ ਜਾਂਦਾ ਹੈ। ਬੇਅੰਤ ਸ਼ਹਾਦਤਾਂ ਇੱਥੇ ਹੋਈਆਂ। ਸਮਾਂ ਆਪਣੀ ਚਾਲੇ ਚੱਲਿਆ। ਵਕਤ ਇੱਕੋ ਜਿਹਾ ਨਹੀਂ ਰਹਿੰਦਾ ਨਾ। ਲਖਪਤ ਰਾਏ ਨੂੰ ਸ਼ਾਇਦ ਇਹ ਸੀ ਵੀ ਮੈਂ ਸਿੱਖਾਂ ਦਾ ਨਾਸ ਕਰਕੇ ਹਮੇਸ਼ਾ ਰਹਿ ਜਾਵਾਂਗਾ। ਬੰਦਾ ਜ਼ੁਲਮ ਕਰਨ ਤੇ ਆਵੇ ਤੇ ਇਹ ਭੁੱਲ ਜਾਂਦਾ ਹੈ ਵੀ ਅੱਜ ਮੇਰਾ ਸਮਾਂ ਹੈ ਤੇ ਸਮੇਂ ਨੇ ਕਰਵਟ ਬਦਲੀ ਤੇ ਕੁਝ ਵੀ ਹੋ ਸਕਦਾ ਹੈ। ਬੜੀ ਵੱਡੀ ਤਾਦਾਦ ਦੇ ਵਿੱਚ ਅੱਜ ਦੇ ਦਿਨ ਸਿੱਖਾਂ ਦਾ ਘਾਣ ਹੋਇਆ। ਹੁਣ ਜ਼ਕਰੀਆ ਖਾਂ ਦੇ ਤਿੰਨ ਪੁੱਤਰ ਸਨ। ਤਿੰਨ ਪੁੱਤਰਾਂ ਦੇ ਵਿੱਚ ਇੱਕ ਯਹੀਆ ਖਾਂ, ਦੂਜੇ ਦਾ ਨਾਮ ਹੈ ਸ਼ਾਹ ਨਵਾਜ਼। ਸ਼ਾਹ ਨਵਾਜ਼ ਨੇ ਬਗਾਵਤ ਕਰ ਦਿੱਤੀ ਤੇ ਬਗਾਵਤ ਕਰਕੇ ਫੌਜ ਲੈ ਕੇ ਆ ਕੇ ਹਮਲਾ ਕਰ ਦਿੱਤਾ। ਯਹੀਆ ਖਾਂ ਨੂੰ ਤੇ ਲਖਪਤ ਰਾਏ ਨੂੰ, ਦੋਵਾਂ ਨੂੰ ਕੈਦ ਕਰ ਲਿਆ ਤੇ ਰਾਜ ਤਖਤ ਤੇ ਖੁਦ ਬੈਠ ਗਿਆ। ਹੁਣ ਜਿਸ ਤਰੀਕੇ ਦੇ ਨਾਲ ਯਹੀਆ ਖਾਂ ਦਾ ਫੌਜਦਾਰ ਜਿਹੜਾ ਸੀ ਉਹ ਲਖਪਤ ਰਾਏ ਸੀ। ਜਦੋਂ ਸ਼ਾਹ ਨਵਾਜ਼ ਬੈਠਿਆ, ਸ਼ਾਹ ਨਵਾਜ਼ ਦਾ ਜਿਹੜਾ ਫੌਜਦਾਰ ਸੀ ਉਹ ਸੀ ਕੋੜਾ ਮੱਲ, ਦੀਵਾਨ ਕੋੜਾ ਮੱਲ। ਦੀਵਾਨ ਕੋੜਾ ਮੱਲ ਸਿੱਖਾਂ ਦੇ ਨਾਲ ਬੜੀ ਹਮਦਰਦੀ ਰੱਖਦਾ ਸੀ। ਉਹਦਾ ਇਤਿਹਾਸ, ਨਾਂ ਉਹਦਾ ਭਾਵੇਂ ਕੋੜਾ ਮੱਲ ਹੈ, ਸਿੱਖ ਉਹਨੂੰ ਮਿੱਠਾ ਮੱਲ ਕਹਿ ਕੇ ਚੇਤਾ ਕਰਦੇ ਸੀ। ਬੜਾ ਸਤਿਕਾਰ ਕਰਦੇ ਸੀ ਸਿੱਖ ਉਹਦਾ। ਉਹਨੇ ਜਦੋਂ ਰਾਸ਼ਨ, ਸਰਕਾਰੇ ਦਰਬਾਰੇ ਰਾਸ਼ਨ ਆਣਾ ਤੇ ਉਹਨੇ ਖੱਚਰਾਂ ਜਾਣ ਕੇ ਕਾਹਨੂੰਵਾਨ ਦੇ ਜੰਗਲਾਂ ਵੱਲ ਭੇਜ ਦੇਣੀਆਂ ਵੀ ਸਿੱਖਾਂ ਨੂੰ ਰਾਸ਼ਨ ਮਿਲੇ।
ਇਸ ਕੈਦ ਦੇ ਵਿੱਚੋਂ, ਸ਼ਾਹ ਨਵਾਜ਼ ਦੀ ਕੈਦ ਦੇ ਵਿੱਚੋਂ ਯਹੀਆ ਖਾਂ ਭੱਜ ਗਿਆ, ਲਖਪਤ ਰਾਏ ਕੈਦ ਦੇ ਵਿੱਚ ਹੈ। ਸ਼ਾਹ ਨਵਾਜ਼ ਨੇ ਲਖਪਤ ਰਾਏ ਦੀ ਰਿਹਾਈ ਦੇ ਵਾਸਤੇ 3 ਲੱਖ ਦਾ ਜੁਰਮਾਨਾ ਰੱਖਿਆ ਵੀ 3 ਲੱਖ ਦਾ ਜੁਰਮਾਨਾ ਜੇ ਲਖਪਤ ਰਾਏ ਭਰ ਸਕਦਾ ਤੇ ਇਹਨੂੰ ਰਿਹਾਅ ਕਰ ਦਿੱਤਾ ਜਾਏਗਾ, ਪਰ ਇਹਦੇ ਕੋਲੋਂ ਭਰਿਆ ਨਹੀਂ ਗਿਆ। ਦੀਵਾਨ ਕੋੜਾ ਮੱਲ ਨੇ ਗੱਲ ਕੀਤੀ, ਉਹ ਕਹਿੰਦਾ ਵੀ ਜੇ 3 ਲੱਖ ਰੁਪਈਆ ਮੈਂ ਭਰ ਦੇਵਾਂ ਤੇ ਲਖਪਤ ਰਾਏ ਮੇਰੇ ਹਵਾਲੇ ਕਰ ਦੋਗੇ? ਕਹਿੰਦੇ ਕਰ ਦੇਵਾਂਗੇ। ਕੋੜਾ ਮੱਲ ਨੇ ਆਪਣੇ ਕੋਲੋਂ 3 ਲੱਖ ਦਾ ਜੁਰਮਾਨਾ ਭਰ ਕੇ ਲਖਪਤ ਰਾਏ ਨੂੰ ਕੈਦ ਦੇ ਵਿੱਚੋਂ ਛੁਡਾਇਆ ਤੇ ਸਿੱਖਾਂ ਦੇ ਹਵਾਲੇ ਕੀਤਾ ਵੀ ਤੁਸੀਂ ਇਹਦੇ ਤੋਂ ਹੁਣ ਜਿਹੜਾ ਹਿਸਾਬ ਹੈ ਉਹ ਪੂਰਾ ਕਰੋ। ਸਿੱਖੀ ਦੇ ਵਿੱਚ ਇਹਨੂੰ ਬਦਲੇ ਦੀ ਭਾਵਨਾ ਦੇ ਨਾਲ ਨਾ ਦੇਖਿਆ ਜਾਵੇ, ਇਹ ਇਹਦੇ ਜ਼ੁਲਮ ਦਾ ਜਿਹੜਾ ਹੈ, ਜੋ ਜ਼ੁਲਮ ਦੀ ਇੰਤਹਾ ਹੋਈ ਹੈ, ਜੇ ਇਹਨਾਂ ਨੂੰ ਸਜ਼ਾ ਨਾ ਦਿੱਤੀ ਜਾਵੇ ਤੇ ਇਦਾਂ ਦੇ ਜ਼ਾਲਮ ਹੋਰ ਉੱਠ ਕੇ ਆਣਗੇ। ਲਖਪਤ ਰਾਏ ਨੂੰ ਫਿਰ ਸਿੱਖਾਂ ਨੇ ਆਪਣੇ ਕੋਲ ਰੱਖ ਕੇ ਇਦਾਂ ਦੀ ਮੌਤ ਦਿੱਤੀ ਵੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਦਾਂ ਦੀ ਮੌਤ ਅੱਜ ਤੱਕ ਨਹੀਂ ਕਿਸੇ ਦੀ ਹੋਈ। ਜੇ ਵਿਰਾਸਤ ਨੂੰ ਚੇਤਾ ਕਰੀਏ ਨਾ ਜੀ, ਜੇ ਇਤਿਹਾਸ ਨੂੰ ਚੇਤਾ ਕਰੀਏ ਤੇ ਬੜਾ ਕੁਝ ਹੈ ਜੀ ਸਾਡੇ ਪੱਲੇ, ਬੜਾ ਕੁਝ। ਪਰ ਗੱਲ ਇਹੀ ਹੈ ਵੀ ਅਸੀਂ, ਗੁਰੂ ਕਿਰਪਾ ਕਰੇ, ਅਸੀਂ ਵਾਪਸ ਆਪਣੇ ਵਿਰਸੇ ਵੱਲ ਮੁੜ ਪਈਏ, ਆਪਣੇ ਇਤਿਹਾਸ ਨੂੰ ਚੇਤਾ ਕਰੀਏ। ਬੇਅੰਤ ਇਦਾਂ ਦੀਆਂ ਗਾਥਾਵਾਂ ਨੇ ਜਿਨ੍ਹਾਂ ਦੇ ਸਾਹਮਣੇ ਦੁਨੀਆ ਦੇ ਲੋਕ ਜਦੋਂ ਉਹਨਾਂ ਨੂੰ ਲਿਖਦੇ ਨੇ, ਜਦੋਂ ਉਹਨਾਂ ਨੂੰ ਪੜ੍ਹਦੇ ਨੇ, ਹੈਰਾਨ ਹੋ ਜਾਂਦੇ ਵੀ ਇਦਾਂ ਦੇ ਵੀ ਬਹਾਦਰ ਨੇ। ਮੈਂ ਇੱਕ ਘਟਨਾ ਕਹਿ ਕੇ ਸਮਾਪਤੀ ਕਰਦਾ, ਵਿਸ਼ੇ ਤੋਂ ਬਾਹਰ ਦੀ ਹੈ, ਪਰ ਮੈਨੂੰ ਚੇਤਾ ਆਈ ਤੇ ਮੈਂ ਉਹ ਕਹਿ ਕੇ ਸਮਾਪਤੀ ਕਰ ਦਿੰਦਾ। ਸਿੱਖਾਂ ਨੇ ਨਾ ਅਫਗਾਨ ਦੇ ਕਿਸੇ ਕਿਲੇ ਤੇ ਹਮਲਾ ਕਰਨਾ ਸੀ, ਤੇ ਜਦੋਂ ਅਫਗਾਨੀਆਂ ਨੇ ਆਪਣਾ ਇੱਕ ਸੂਈਆ ਭੇਜਿਆ ਹੋਇਆ ਸੀ, ਤੂੰ ਪਤਾ ਕਰਕੇ ਆ ਵੀ ਸਿੱਖਾਂ ਜੰਗ ਦੀ ਤਿਆਰੀ ਕਿਵੇਂ ਕਰਦੇ ਨੇ। ਉਹਨੇ ਆਪ ਇਹ ਗੱਲ ਲਿਖੀ, ਉਹ ਸੂਈਏ ਨੇ, ਜਿਹੜਾ ਸਿੱਖਾਂ ਦੀ ਸੂਹ ਲੈਣ ਦੇ ਵਾਸਤੇ ਆਇਆ ਸੀ, ਉਹਨੇ ਆਪ ਇਹ ਗੱਲ ਬਿਆਨ ਕੀਤੀ। ਕਹਿੰਦਾ ਮੈਂ ਵੇਖਿਆ ਸਿੱਖਾਂ ਨੇ ਤੋਪ ਦਾ ਪਹਿਲਾ ਗੋਲਾ ਦਾਗਿਆ ਤੇ ਪਹਿਲਾ ਗੋਲਾ ਜਾ ਕੇ ਜਿੱਦਾਂ ਹੀ ਕਿਲੇ ਦੀ ਦੀਵਾਰ ਨੂੰ ਜਾ ਕੇ ਵੱਜਿਆ ਤੇ ਲੱਗਦਾ ਵੀ ਕਿਲੇ ਦੀ ਦੀਵਾਰ ਟੁੱਟ ਜਾਏਗੀ। ਦੂਜਾ ਗੋਲਾ ਚੱਲਿਆ, ਤੀਜਾ ਗੋਲਾ ਚੱਲਿਆ, ਤੀਜਾ ਗੋਲਾ ਚੱਲਣ ਤੋਂ ਪਹਿਲਾਂ ਜਿਹੜੀ ਤੋਪ ਸੀ ਉਹਦਾ ਪਹੀਆ ਟੁੱਟ ਗਿਆ। ਸਿੱਖਾਂ ਨੇ ਕਿਹਾ ਵੀ ਹੁਣ ਕਿਲ੍ਹਾ ਫਤਿਹ ਕਿਵੇਂ ਹੋਏਗਾ? ਤੋਪਚੀ ਨੇ ਕਿਹਾ ਵੀ ਜੇ ਤੇ ਇਹਨੂੰ ਠੀਕ ਕਰਨਾ ਤੇ ਠੀਕ ਕਰਨ ਦੇ ਵਾਸਤੇ ਤੋਪ ਵਾਪਸ ਲੈ ਕੇ ਜਾਣੀ ਪਏਗੀ। ਹੁਣ ਤੇ ਇੱਕੋ ਹੀ ਹੀਲਾ, ਤੋਪ ਦਾ ਗੋਲਾ ਚੱਲੇਗਾ ਤੇ ਸਿੱਖ ਨੂੰ ਮੋਢਾ ਲਾਣਾ ਪਏਗਾ। ਪਹੀਏ ਦੀ ਜਗ੍ਹਾ ਤੇ ਸਿੱਖ ਨੂੰ ਆਪਣਾ ਮੋਢਾ ਲਾਣਾ ਪਏਗਾ, ਤਾਂ ਤੋਪ ਚੱਲ ਸਕਦੀ ਹੈ। ਪਰ ਸ਼ਰਤ ਇੱਕ ਹੈ, ਇੱਕ ਸਿੱਖ ਇੱਕ ਹੀ ਗੋਲਾ ਚਲਾ ਸਕਦਾ, ਕਿਉਂਕਿ ਗੋਲੇ ਤੋਂ ਬਾਅਦ ਤੋਪ ਨੇ ਝਟਕਾ ਮਾਰਨਾ ਤੇ ਤੋਪ ਨੇ ਮੋਢੇ ਤੋਂ ਥੱਲੇ ਤੱਕ ਚੀਰ ਕੇ ਰੱਖ ਦੇਣਾ। ਉਹ ਸੂਈਆ ਲਿਖਦਾ, ਕਹਿੰਦਾ ਮੈਂ ਵੇਖ ਕੇ ਹੈਰਾਨ ਹੋ ਗਿਆ, ਸਿੱਖਾਂ ਨੇ ਲਾਈਨ ਲਾ ਲਈ, ਕਤਾਰ ਲਾ ਲਈ, ਕਤਾਰ ਲਾ ਕੇ ਖੜੇ ਹੋ ਗਏ। ਮੈਂ ਕਹਿੰਦਾ ਇੰਨਾ ਕੁ ਭਾਵੁਕ ਹੋਇਆ, ਇੰਨਾ ਕੁ ਭਾਵੁਕ ਹੋਇਆ, ਮੇਰਾ ਮਨ ਭਰ ਆਇਆ ਤੇ ਮੇਰਾ ਚਿੱਤ ਕੀਤਾ ਮੈਂ ਵੀ ਇਸ ਕਤਾਰ ਦੇ ਵਿੱਚ ਖੜਾ ਹੋਇਆ। ਗੋਲੇ ਚੱਲਦੇ ਗਏ, ਸਿੱਖਾਂ ਦਾ ਲਹੂ ਡੁੱਲਦਾ ਗਿਆ। ਜਦੋਂ ਮੇਰੇ ਤੋਂ ਅੱਗੇ ਤਿੰਨ ਸਿੱਖ ਰਹਿ ਗਏ, ਮੇਰੇ ਮਨ ਦੇ ਵਿੱਚ ਇੱਕ ਵਿਚਾਰ ਆਈ, ਜੇ ਤੂੰ ਵੀ ਇੱਥੇ ਸ਼ਹੀਦ ਹੋ ਗਿਆ ਤੇ ਇਹ ਮਹਾਨ ਗਾਥਾ ਲੋਕਾਂ ਨੂੰ ਕੌਣ ਦੱਸੇਗਾ? ਇਹ ਕਿੱਸਾ ਦੁਨੀਆ ਨੂੰ ਕੌਣ ਦੱਸੇਗਾ ਵੀ ਦੁਨੀਆ ਦੇ ਵਿੱਚ ਇਦਾਂ ਦੀ ਵੀ ਕੌਮ ਹੈ। ਕਹਿੰਦਾ ਮੈਂ ਇਹਨਾਂ ਦਾ ਦੁਸ਼ਮਣ ਬਣ ਕੇ ਆਇਆ ਸੀ, ਇਹਨਾਂ ਦੀ ਬਹਾਦਰੀ ਵੇਖ ਕੇ ਅੱਜ ਮੈਨੂੰ ਕਹਿਣਾ ਪਏਗਾ ਵੀ ਦੁਨੀਆ ਦੇ ਵਿੱਚ ਇਹਨਾਂ ਦੇ ਵਰਗੇ ਬਹਾਦਰ ਕੋਈ ਨਹੀਂ। ਬੇਅੰਤ ਗਾਥਾਵਾਂ ਨੇ ਜੀ ਇਦਾਂ ਦੀਆਂ। ਕਦੇ ਸਰਦਾਰ ਹਰੀ ਸਿੰਘ ਨਲਵੇ ਦਾ ਜੀਵਨ ਪੜ੍ਹ ਕੇ ਵੇਖਿਓ, ਉਹਦੀ ਦਹਿਸ਼ਤ ਇੰਨੀ ਸੀ ਨਾ, ਇਤਿਹਾਸ ਦੇ ਵਿੱਚ ਜ਼ਿਕਰ ਹੈ, ਜਦੋਂ ਹਰੀ ਸਿੰਘ ਨਲਵਾ ਜ਼ਖਮੀ ਹੋ ਗਿਆ ਨਾ, ਤੇ ਅਫਗਾਨਾਂ ਨੂੰ ਪਤਾ ਲੱਗਾ ਵੀ ਹਰੀ ਸਿੰਘ ਨਲਵੇ ਦੀ ਮੌਤ ਹੋ ਗਈ। ਉਹ ਫੌਜ ਲੈ ਕੇ ਚੜ੍ਹ ਕੇ ਆ ਗਏ। ਹਰੀ ਸਿੰਘ ਨਲਵੇ ਨੂੰ ਕਿਹਾ, ਕਹਿੰਦਾ ਅਫਗਾਨ ਚੜ੍ਹ ਕੇ ਆ ਗਏ, ਕੁਝ ਨਹੀਂ ਕਰਨਾ। ਕਹਿੰਦਾ ਦੋ ਬੰਦੇ ਮੈਨੂੰ ਮੋਢਿਆਂ ਤੋਂ ਸਹਾਰਾ ਦਿਓ। ਸਰੀਰ ਬਹੁਤ ਜ਼ਿਆਦਾ ਜ਼ਖਮੀ ਹੋ ਚੁੱਕਿਆ ਸੀ। ਕਹਿੰਦਾ ਦੋ ਬੰਦੇ ਮੈਨੂੰ ਮੋਢਿਆਂ ਤੇ ਸਹਾਰਾ ਦਿਓ ਤੇ ਕਿਲੇ ਦੀ ਦੀਵਾਰ ਤੱਕ ਲੈ ਜਾਓ ਬਸ।
ਦੋ ਸਿੱਖਾਂ ਨੇ ਮੋਢਿਆਂ ਤੋਂ ਸਹਾਰਾ ਦਿੱਤਾ ਤੇ ਹਰੀ ਸਿੰਘ ਨਲਵੇ ਨੂੰ ਕਿਲੇ ਦੀ ਦੀਵਾਰ ਤੇ ਜਾ ਕੇ ਖੜਾ ਕਰਕੇ ਚਿਹਰਾ ਦਿਖਾ ਦਿੱਤਾ ਤੇ ਫੌਜ ਵਾਪਸ ਭੱਜ ਗਈ। ਇਹ ਝੂਠ ਬੋਲਦੇ ਨੇ, ਹਰੀ ਸਿੰਘ ਨਲਵਾ ਦੀ ਮੌਤ ਹੋ ਗਈ, ਉਹ ਤੇ ਇੱਥੇ ਖੜਾ, ਉਹ ਤੇ ਜਿਉਂਦਾ ਹੈ। ਇਹ ਦਹਿਸ਼ਤ ਸੀ। ਦਰਾ ਖੈਬਰ ਵਰਗਾ ਅਫਗਾਨ ਨੂੰ ਅੱਜ ਤੱਕ ਅਮਰੀਕਾ ਦੀ ਤਾਕਤ ਨਹੀਂ ਜਿੱਤ ਪਾਈ। ਜਿਹੜੇ ਅੱਜ ਕਹਿੰਦੇ ਦੁਨੀਆ ਦੇ ਵਿੱਚ ਅਸੀਂ ਸਭ ਤੋਂ ਵੱਧ ਤਾਕਤਵਰ ਹਾਂ, ਅਫਗਾਨ ਦੇ ਉੱਪਰ ਉਹ ਰਾਜ ਨਹੀਂ ਕਰ ਪਾਏ। ਹਰੀ ਸਿੰਘ ਨਲਵੇ ਨੇ ਦਰਾ ਖੈਬਰ ਦਾ ਰਸਤਾ ਉਦੋਂ ਦਾ ਬੰਦ ਕੀਤਾ ਸੀ, ਅੱਜ ਤੱਕ ਬੰਦ ਹੈ। ਦਰਾ ਖੈਬਰ ਦਾ ਉਹ ਰਾਹ ਹੈ ਜਿੱਥੋਂ ਅਫਗਾਨੀ ਆ ਕੇ ਹਿੰਦੁਸਤਾਨ ਨੂੰ ਲੁੱਟ ਕੇ ਲੈ ਕੇ ਜਾਂਦੇ ਰਹੇ ਆ, ਬੇਅੰਤ ਆ ਕੇ ਲੁੱਟ ਕੇ ਲੈ ਕੇ ਜਾਂਦੇ ਰਹੇ ਆ। ਉਹ ਮਹਾਨ ਜਰਨੈਲ ਇਹੋ ਜਿਹਾ, ਉਹਨੇ ਇਹੋ ਜਿਹਾ ਬੰਦ ਕੀਤਾ ਜਾ ਕੇ। ਔਰ ਇਹ ਵੀ ਮੈਂ ਬੇਨਤੀ ਕਰਕੇ ਸਮਾਪਤੀ ਕਰਾਂ, ਤੁਸੀਂ ਅੱਜ ਸਾਡੇ ਲੋਕ ਲੜਦੇ ਪਏ ਨੇ, ਜਿਨ੍ਹਾਂ ਨੇ ਜਿੱਤਿਆ ਉਹਨਾਂ ਦਾ ਨਾਂ ਵੀ ਨਹੀਂ, ਕਸ਼ਮੀਰ ਸਾਡਾ ਆ, ਕਸ਼ਮੀਰ ਸਾਡਾ। ਜਿਨ੍ਹਾਂ ਨੇ ਜਿੱਤਿਆ ਉਹਨਾਂ ਨੂੰ ਪੁੱਛ ਕੇ ਵੇਖੋ ਨਾ, ਅੱਜ ਵੀ ਕਾਗਜ਼ ਫਰੋਲ ਕੇ ਵੇਖੋ, ਇਹਨੂੰ ਜਿੱਤਣ ਵਾਲੇ ਸਿੱਖ ਨੇ, ਇਹਨੂੰ ਇੱਥੇ ਲੈ ਕੇ ਆਉਣ ਵਾਲੇ ਸਿੱਖ ਨੇ, ਜਿਨ੍ਹਾਂ ਨੇ ਜਿੱਤ ਕੇ ਇੱਥੇ ਹਵਾਲੇ ਕੀਤਾ। ਪਰ ਗੱਲ ਉਹੀ ਆ ਨਾ ਵੀ ਸਾਨੂੰ ਤੇ ਸਿਰਫ ਮੋਹਰੇ ਬਣਾ ਕੇ ਅੱਗੇ ਖੜਾ ਕਰ ਦਿੱਤਾ ਜਾਂਦਾ। ਜਦੋਂ ਲੰਗਰ ਵੰਡਦੇ ਆ ਉਦੋਂ ਚੰਗੇ ਆ, ਤੇ ਜਦੋਂ ਹੱਕ ਮੰਗਦੇ ਆ ਉਦੋਂ ਮਾੜੇ ਆ।